ਜਿਹੜਾ ਵਾ ਇਹਦੇ ਬਾਰੇ ਜਾਣਕਾਰੀ ਦਿਓ। ਇਹ ਕਦੋਂ ਦਾ ਕੰਮ ਗਲਤ ਕੰਮਾਂ 'ਚ ਪਿਆ ਸੀ? ਘਰ ਦਾ ਸਮਾਨ ਕਿਤੇ ਤੁਸੀਂ ਦੱਸਿਆ ਵੀ ਵੇਚ ਕੇ ਤੇ ਆਪਣਾ ਪਰਿਵਾਰ ਨੂੰ ਵੀ ਤੰਗ ਕਰਦਾ ਸੀ ਤੇ ਨਸ਼ਾ ਵੀ ਕਰਦਾ ਸੀ।
ਇਹਦਾ ਨਾਂ ਹੈਗਾ ਜੀ ਵੀਰਪਾਲ ਸਿੰਘ ਪੁੱਤਰ ਬਲਕਾਰ ਸਿੰਘ, ਵੈਰੋਵਾਲ ਰੋਡ ਜੰਡਿਆਲੇ ਦਾ ਰਹਿਣ ਵਾਲਾ ਵਾ। ਇਹ ਬਹੁਤ ਜ਼ਿਆਦਾ ਡਰੱਗ ਦੇ ਵਿੱਚ ਅਡਿਕਟ ਹੋ ਗਿਆ ਸੀਗਾ। ਦਿਹਾੜੀ 'ਚ 4-4 5-5 ਵਾਰੀ ਨਸ਼ੇ ਦੀ ਪੂਰਤੀ ਕਰਦਾ ਸੀਗਾ। ਨਸ਼ੇ ਦੀ ਪੂਰਤੀ ਲਈ ਇਹਨੇ ਆਪਣੇ ਘਰ ਦੀਆਂ ਬੂਹੇ ਬਾਰੀਆਂ ਤੱਕ ਵੀ ਜਿਹੜੇ ਆ ਉਹ ਵੇਚ ਛੱਡੇ ਸੀਗੇ। ਬਹੁਤ ਜ਼ਿਆਦਾ ਨਸ਼ਾ ਕਰਦਾ ਸੀ। ਜਦੋਂ ਮੇਰੇ ਨੋਟਿਸ 'ਚ ਆਇਆ, ਮੈਂ ਇਹਨੂੰ ਤੁਰੰਤ ਇਹਦੇ ਘਰ ਗਿਆ। ਇਹਨੂੰ ਮੈਂ ਕਿਤੇ ਘਰੋਂ ਬਾਹਰੋਂ ਦੂਰੋਂ ਮਤਲਬ ਲੈ ਕੇ ਆਣ ਕੇ ਅਤੇ ਇਹਦਾ ਮੈਂ ਟਰੀਟਮੈਂਟ ਕਰਵਾਇਆ ਵਾ ਅਤੇ ਟਰੀਟਮੈਂਟ ਕਰਾਉਣ ਤੋਂ ਬਾਅਦ ਅੱਜ 15 ਦਿਨ ਹੋ ਗਏ ਆ, ਇਹਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ, ਬਿਲਕੁਲ ਨੋਰਮਲ ਲਾਈਫ ਦੇ ਵਿੱਚ ਆ ਚੁੱਕਾ ਵਾ। ਇਹ ਖੁਦ ਹੀ ਤੁਹਾਨੂੰ ਦੱਸੂਗਾ ਕਿ ਪੁਲਿਸ ਨੇ ਇਹਦਾ ਕੀ ਸਹਿਯੋਗ ਕੀਤਾ ਵਾ। ਮੈਂ ਇਹਨੂੰ ਮਤਲਬ ਤਨ ਦੇ ਕੱਪੜੇ ਵੀ ਨਹੀਂ ਸੀ ਹੈਗੇ, ਉਹ ਵੀ ਲੈ ਕੇ ਦਿੱਤੇ ਆ। ਇਸ ਤੋਂ ਇਲਾਵਾ ਇਹਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਆ। ਜਿਹੜੀ ਚੀਜ਼ ਦੀ ਇਹਨੂੰ ਲੋੜ ਸੀ, ਜੂਸ ਦੀ ਜਾਂ ਡਾਕਟਰ ਦਾ ਜੋ ਵੀ ਸੁਜੈਸ਼ਨ ਸੀਗਾ, ਉਹ ਸਾਰੀਆਂ ਖੁਰਾਕਾਂ ਦੇ ਕੇ ਅੱਜ ਇਹ ਬਿਲਕੁਲ ਨੋਰਮਲ ਲਾਈਫ ਦੇ ਵਿੱਚ ਆ। ਅਤੇ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਨਸ਼ਾ ਕਰਦੇ ਆ ਮਰੀਜ਼ ਆ, ਉਹਨਾਂ ਨੂੰ ਐਗਜ਼ਾਮਪਲ ਦੇਣੀ ਚਾਹੀਦੀ ਆ ਇਸ ਚੀਜ਼ ਦੀ ਤੁਹਾਡੇ ਚੈਨਲ ਦੇ ਰਾਹੀਂ ਕਿ ਤੁਸੀਂ ਵੀ ਕੋਹੜ ਵਾਲੀ ਜ਼ਿੰਦਗੀ ਛੱਡ ਕੇ ਇਹਦੇ ਵਾਂਗੂ ਸਾਫ਼ ਸੁਥਰੀ ਜ਼ਿੰਦਗੀ ਜੀਵੋ।
ਮੇਰਾ ਨਾਮ ਬੀਰਬਲ ਸਿੰਘ ਜੀ, son of Balkar Singh, Vairowal road, Jandiala Guru ji.
ਕਿੱਥੇ ਦੇ ਰਹਿਣ ਵਾਲੇ? ਕੀ ਤੁਹਾਡੀ ਸ਼ਿਕਾਇਤ ਕੀ ਸੀਗੀ ਪੁਲਿਸ ਨੂੰ ਤੇ ਕਿੰਨੇ ਚਿਰ ਤੋਂ ਨਸ਼ਾ ਕਰਦੇ ਸੀ ਪਹਿਲਾਂ?
ਸਰ, ਮੈਂ ਬਹੁਤ ਜ਼ਿਆਦਾ ਨਸ਼ੇ ਦਾ ਆਦੀ ਸੀ। ਸਰ, ਮੈਂ ਬੜੇ ਚਿਰ ਦਾ ਨਸ਼ਾ ਕਰਦਾ ਪਿਆ ਸੀ। ਸਰ, ਨਾ ਮੇਰੇ ਕੋਲ ਨਸ਼ਾ ਛੁੱਟਦਾ ਸੀ। ਸਰ, ਇਸ ਨਸ਼ੇ ਦੇ ਕਰਕੇ ਮੈਂ ਆਪਣਾ ਸਾਰਾ ਕੁਝ ਬਰਬਾਦ ਕਰ ਲਿਆ। ਪਰ ਸਰ, ਅੱਜ ਮੈਨੂੰ ਸਰਦਾਰ SHO ਸਾਹਿਬ ਹਰਚਰਨ ਸਿੰਘ ਜੀ ਨੇ ਮੇਰਾ ਇਹ ਨਸ਼ਾ ਛੁਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ ਜੀ।
ਕਿੰਨੇ ਸਾਲ ਲੱਗ
ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
5 ਸਾਲ ਹੋ ਗਏ।
5 ਸਾਲ ਤੋਂ ਤੁਸੀਂ ਨਸ਼ਾ ਕਰ ਰਹੇ ਸੀ?
ਹਾਂਜੀ।
ਔਰ ਇਹ ਆਦਤ ਕਿੱਥੋਂ ਪਈ ਸੀ ਆਪਾਂ ਨੂੰ?
ਇਹ ਭਾਜੀ ਮੈਨੂੰ ਕਾਲਜ।
ਯਾਰਾਂ ਦੋਸਤਾਂ ਨੇ ਲਾਈ, ਕਿਸ ਨਾਲ ਲਾਈ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਰਿਵਾਰ 'ਚ ਕਿੰਨੇ ਜੀ ਤੁਹਾਡੇ?
ਦੋ ਜੀ।
ਹੈ?
ਮੰਮੀ, ਡੈਡੀ ਅਤੇ ਤਿੰਨ।
ਤੁਹਾਡਾ ਵਿਆਹ ਆ?
ਕਿੰਨਾ?
ਹਾਂਜੀ।
ਕਿੰਨੇ ਬੱਚੇ ਤੁਹਾਡੇ ਬੱਚੇ ਹੈਗੇ?
ਹਾਂਜੀ, ਗੁੜੀਆ ਜੀ ਮੇਰੀ ਇੱਕ।
ਕੁੜੀ ਆ?
ਹਾਂਜੀ।
ਤੇ ਤੁਹਾਨੂੰ ਕਿੱਦਾਂ ਬਾਅਦ ਚ ਲੱਗਾ ਕਿ ਨਸ਼ਾ ਛੱਡ ਦੇਣਾ ਜਿਹੜਾ ਮਹਿਸੂਸ ਹੋਇਆ?
ਸਰ, ਇਹ ਨਸ਼ੇ 'ਚ ਸਭ ਕੁਝ ਬਰਬਾਦ ਕਰ ਲਿਆ ਸੀ।
ਕੀ ਕੀ ਘਰ ਦਾ ਕੀ ਕੀ ਵੇਚਿਆ?
ਸਭ ਕੁਝ ਵੇਚਤਾ ਸਰ।
ਤੇ ਘਰ ਦੇ ਤੁਹਾਨੂੰ ਸਮਝਾਉਂਦੇ ਨਹੀਂ?
ਸਮਝਾਉਂਦੇ ਸਰ, ਪਰ ਨਸ਼ੇ ਦੇ ਵਿੱਚ ਕੁਝ ਨਹੀਂ ਸਮਝ ਲੱਗਦੀ ਜੀ।
ਤੇ ਹੁਣ ਕਿੱਦਾਂ ਦੀ ਲਾਈਫ ਤੇ ਕਿੱਦਾਂ ਦਾ ਜੀਵਨ ਜੀ ਰਹੇ ਹੋ?
ਹੁਣ ਸਰ ਨੋਰਮਲ ਲਾਈਫ ਜੀ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ।
ਕਿੱਦਾਂ ਦਾ ਮਹਿਸੂਸ ਹੋਇਆ? ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਤੁਹਾਡੇ ਵਾਂਗੂ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਸਰ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਨਸ਼ਾ ਛੱਡ ਕੇ ਆਪਣੀ ਚੰਗੀ ਜ਼ਿੰਦਗੀ ਜੀਓ, ਇਸ ਕੰਮ ਦੇ ਵਿੱਚ ਕੁਝ ਨਹੀਂ ਰੱਖਿਆ ਜੀ।
ਪੰਜਾਬ ਪੁਲਿਸ ਕਹਿੰਦੇ ਕਿ ਪੁਲਿਸ ਮਾੜੀ ਆ, ਪਰ ਤੁਸੀਂ ਕਹਿੰਦੇ ਹੋ ਸਾਡੀ ਲਾਈਫ ਜਿਹੜੀ ਪੁਲਿਸ ਨੇ ਬਚਾਈ ਹੈ। ਕੀ ਕਹਿਣਾ ਚਾਹੋਗੇ ਪੁਲਿਸ ਬਾਰੇ?
ਨਹੀਂ ਸਰ, ਪੰਜਾਬ ਪੁਲਿਸ ਮਾੜੀ ਨਹੀਂ ਹੈ ਜੀ। ਸਰ, ਉਹਨਾਂ ਮੇਰਾ ਨਸ਼ਾ ਛਡਾਉਣ 'ਚ ਮੇਰਾ ਬਹੁਤ ਸਹਿਯੋਗ ਦਿੱਤਾ। ਸਰ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ।